ਇਹ ਮੰਨ ਲਓ ਵੀ ਬਹੁਤ ਤਕਲੀਫ 'ਚ ਆ ਬੰਦਾ Cervical ਦੇ ਨਾਲ, ਕਿੰਨੇ ਦਿਨਾਂ 'ਚ ਨਤੀਜੇ ਆਯੁਰਵੇਦ ਦੇ ਦਿੰਦਾ?
ਤਾਂ ਦੂਜੇ ਤੀਜੇ ਦਿਨ ਮਰੀਜ਼ ਕਹਿੰਦਾ ਯਾਰ ਮੈਨੂੰ ਬਹੁਤ ਆਰਾਮ ਆ, ਕੋਈ ਪੇਨ ਕਿਲਰ ਖਾਣ ਦੀ ਲੋੜ ਨਹੀਂ ਪੈਣੀ, ਕਿਉਂਕਿ ਸਾਰਾ ਖੇਲ ਹੀ ਦੋਸ਼ਾਂ ਦਾ। ਵਾਤ ਤੇ ਪਿੱਤ ਦੋਵੇਂ ਦੂਸ਼ਿਤ ਹੋ ਗਈਆਂ, ਜਾਂ ਸਾਡੇ ਅੱਖਾਂ 'ਚ ਜਲਣ ਆਊਗੀ ਮਹਿਸੂਸ ਹੋਊ, ਅੱਖਾਂ ਖੋਲਾਂਗੇ ਭਾਰੀ ਹੋਊਗਾ, ਹੱਥਾਂ ਦਾ ਸੁੰਨ ਹੋਣਾ, ਅਕੜਾਹਟ ਹੋਣੀ, ਵੀ ਬਹੁਤ ਸਟਿਫਨੈਸ ਹੋ ਗਈ, ਇੱਦਾਂ ਗਰਦਨ ਨੂੰ ਮੂਵ ਕਰਨ 'ਚ ਦਿੱਕਤ ਆਉਂਦੀ, ਦੋਵੇਂ ਬਾਹਾਂ ਆਹ ਚੀਜ਼ਾਂ 'ਚ ਬੜਾ ਅਕੜਾਹਟ ਮਹਿਸੂਸ ਹੁੰਦੀ ਆ, ਮੂਵ ਕਰਨ 'ਚ ਬੜੀ ਦਿੱਕਤ ਲੱਗਦੀ ਆ।
ਆਯੁਰਵੇਦ 'ਚ ਹੈ ਇਲਾਜ?
101% ਇਲਾਜ ਹੈ ਇਸ। ਇਹਨੂੰ ਵਰਤੋ ਤੇ Cervical ਤੋਂ ਛੁਟਕਾਰਾ।
ਵੈਦ ਜੀ, ਹੱਥਾਂ ਦਾ ਸੁੰਨ ਹੋਣਾ ਆਹ ਚੀਜ਼ ਦੇ ਵਿੱਚ ਥੋੜ੍ਹੀ ਸਟਿਫਨੈਸ ਆ ਜਾਣੀ ਜਾਂ ਮਤਲਬ ਬਾਹਾਂ 'ਚ ਤਕਲੀਫ ਹੋਣੀ, ਖਾਸ ਕਰਕੇ ਆਹ ਪੋਸਚਰ 'ਚ ਤਕਲੀਫ ਹੁੰਦੀ ਆ, ਇਹ ਕੀ ਕਾਰਨ ਨੇ ਤੇ ਪ੍ਰੋਬਲਮ ਕੀ ਨੇ ਇਹ?
ਜੀ,
ਜਾਂ ਹੱਥਾਂ ਦਾ ਸੁੰਨ, ਕਈਆਂ ਨੂੰ ਇਦਾਂ ਜਿਵੇਂ ਮਾਤਾਵਾਂ ਭੈਣਾਂ ਨੂੰ ਇਹ ਆਟਾ ਗੁੰਨਣ 'ਚ ਵੀ ਕਈ ਵਾਰ ਤਕਲੀਫ ਆਉਂਦੀ ਆ।
ਇਹ ਦੇਖੋ ਪ੍ਰੋਬਲਮ ਆ ਜਿਹੜੀ, ਜਿਵੇਂ ਆਪਾਂ ਦੇਖਦੇ ਹਾਂ ਵੀ ਹੱਥਾਂ ਦਾ ਸੁੰਨ ਹੋਣਾ, ਅਕੜਾਹਟ ਹੋਣੀ, ਜਾਂ ਕਈ ਵਾਰ ਆਪਾਂ ਸੋਚਦੇ ਹਾਂ ਵੀ ਬਹੁਤ ਸਟਿਫਨੈਸ ਹੋ ਗਈ, ਇੱਦਾਂ ਗਰਦਨ ਨੂੰ ਮੂਵ ਕਰਨ 'ਚ ਦਿੱਕਤ ਆਉਂਦੀ ਆ, ਇੱਦਾਂ ਜਾਂ ਨਿਗਾਹ ਲਾਉਂਦੇ ਆ ਤਾਂ ਬੜੀ ਦਿੱਕਤ ਆਉਂਦੀ ਆ, ਸਿਰ ਭਾਰੀ ਹੋ ਜਾਂਦਾ।
ਹਾਂਜੀ, ਵੈਦ ਜੀ, ਜਿਹੜੇ ਚੱਕਰ ਵੀ ਆਉਂਦੇ ਨੇ?
ਚੱਕਰ ਵੀ ਆ ਜਾਂਦੇ ਨੇ, ਚੱਕਰ ਵੀ ਆਉਣੇ ਸ਼ੁਰੂ ਹੋ ਜਾਂਦੇ ਨੇ। ਈਵਨ ਕਿ ਸਾਡੇ ਅੰਗੂਠੇ ਨੇ ਜਿਹੜੇ, ਇਹ ਸੁੰਨ ਹੁੰਦੇ ਨੇ, ਇਹਨਾਂ 'ਚ ਦਰਦ ਹੁੰਦਾ, ਦੋਵੇਂ ਬਾਹਾਂ ਆਹ ਚੀਜ਼ਾਂ 'ਚ ਬੜਾ ਅਕੜਾਹਟ ਮਹਿਸੂਸ ਹੁੰਦੀ ਆ, ਮੂਵ ਕਰਨ 'ਚ ਬੜੀ ਦਿੱਕਤ ਲੱਗਦੀ ਆ। ਜਾਂ ਸਾਡੇ ਪੈਰ ਵੀ ਸੁੰਨ ਹੋਣ ਲੱਗ ਜਾਂਦੇ ਨੇ ਇਸ ਸਮੱਸਿਆ ਨਾਲ।
ਅੱਛਾ।
ਅੰਗੂਠੇ ਸੁੰਨ ਹੋਣ ਲੱਗ ਜਾਂਦੇ ਨੇ, ਪੈਰਾਂ ਦੇ ਅੰਗੂਠਿਆਂ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ।
ਵੈਦ ਜੀ, ਜਿਹੜੇ ਕਈ ਮਰੀਜ਼ ਇਹ ਵੀ ਦੱਸਦੇ ਨੇ ਵੀ ਜਦੋਂ ਲੇਟਦੇ ਹਾਂ ਅਸੀਂ ਉਦੋਂ ਵੀ ਐ ਮਹਿਸੂਸ ਹੁੰਦਾ ਵੀ ਜਿਵੇਂ
ਘੁੰਮਦਾ ਆਲੇ ਦੁਆਲੇ ਚੱਕਰ ਆਉਂਦੇ ਨੇ। ਦੇਖੋ ਇਹ Cervical ਤਾਂ ਹੈ ਹੀ ਹੈ, ਨਾਲ ਇਹ ਵਾਤ ਰੋਗ ਆ।
ਅੱਛਾ, Cervical ਦੇ ਨਾਲ ਵਾਤ ਆ।
ਵਾਤ ਆ ਇਹ, ਕਿਉਂਕਿ ਕੋਈ ਵੀ ਸਾਡੇ ਅੰਦਰ ਦਰਦ ਹੋਣਾ, ਸਟਿਫਨੈਸ ਹੋਣੀ ਤਾਂ ਵਾਯੂ ਦਾ ਵਿਕਾਰ ਆ, ਵਿਕ੍ਰਿਤੀ ਹੈ ਜਿਹੜੀ, ਵਾਤ ਦੋਸ਼ ਜਿਹੜਾ ਆ ਉਹ ਵਿਕ੍ਰਿਤ ਹੋ ਗਿਆ।
ਵਾਯੂ
ਹੁਣ ਦੇਖੋ ਮੈਂ ਤੁਹਾਨੂੰ ਡਿਫਾਈਨ ਕਰਕੇ ਦੱਸੂਗਾ ਵੀ ਜੇ ਵਾਤ ਨਾਲ ਪਿੱਤ ਆ ਫੇਰ ਸਾਨੂੰ Cervical ਆ, ਹੈ ਨਾ। ਵਾਤ ਔਰ ਪਿੱਤ ਦੂਸ਼ਿਤ ਹੋਣ ਨਾਲ ਜੇ Cervical ਆ ਤਾਂ ਕੀ ਹੋਊਗਾ?
ਅੱਛਾ, ਇਹ Cervical ਦੇ ਵਿੱਚ ਵੀ ਵਾਤ, ਪਿੱਤ, ਕਫ ਤਿੰਨਾਂ ਦਾ ਜਿਹੜਾ ਮਿਸ਼ਰਣ ਆ।
ਦੋਸ਼ ਤਾਂ ਦੇਖੋ ਰਹਿਣੇ ਹੀ ਨੇ।
ਨਹੀਂ, ਦੋਸ਼ ਰਹਿਣੇ ਨੇ ਵੀ ਜਿਵੇਂ ਬਾਤ ਨਾਲ ਤੁਸੀਂ ਪਿੱਤ ਦੀ ਗੱਲ ਕੀਤੀ ਹੈ, ਇਹ ਅਲੱਗ ਤਰ੍ਹਾਂ ਦਾ ਹੋਊਗਾ?
ਜੀ। ਹਾਂ ਬਿਲਕੁਲ, ਉਹ ਮੈਂ ਦੱਸਦਾ ਤੁਹਾਨੂੰ, ਡਿਫਾਈਨ ਕਰਕੇ ਦੱਸਦਾ ਆ। ਜਦੋਂ ਸਾਨੂੰ Cervical ਤਾਂ ਹੈਗਾ ਹੀ ਆ, ਹੈ ਨਾ, ਤਾਂ ਕਾਮਨ ਚੀਜ਼ ਹੋ ਗਈ ਵੀ ਇੱਕ Cervical ਆ। ਹੁਣ ਇਹ ਪਤਾ ਕਿਵੇਂ ਲੱਗੇ ਵੀ ਪਿੱਤ ਵਿਆਧੀ ਹੋਈ ਆ ਨਾਲ ਜਾਂ ਕਫ ਵਧੀ ਹੋਈ ਆ। ਜੇ ਪਿੱਤ ਵਧੀ ਹੋਈ ਆ ਤੁਹਾਨੂੰ, ਤਾਂ ਤੁਹਾਡਾ ਕੀ ਹੋਊਗਾ? ਤੁਹਾਨੂੰ ਅੱਖਾਂ ਤੇ ਐਂ ਲੱਗੂ ਵੀ ਸਵੈਲਿੰਗ ਆ, ਇਨਫਲੇਮੇਸ਼ਨ ਆਈ ਹੋਈ ਆ, ਜਾਂ ਜਿਹੜੀ ਸਟਿਫਨੈਸ ਹੈ ਇੱਥੋਂ ਵੱਧ ਲੱਗੂ। ਆਹ ਚੀਜ਼ ਆ ਜਿਹੜਾ ਜਿੱਥੋਂ ਸਾਡਾ ਰੀੜ੍ਹ ਨਾਲ ਜੁੜਦਾ, ਇੱਥੋਂ ਉੱਥੇ ਸੋਜਾ ਲੱਗੂਗਾ, ਸਵੈਲਿੰਗ ਲੱਗੂਗੀ।
ਅੱਛਾ, ਜੇ ਬਾਤ ਨਾਲ ਪਿੱਤ ਵਿਕਰਿਤ ਹੋਈ ਵੀ।
ਪਿੱਤ, ਹਾਂ, ਵਿਕਰਿਤ ਹੋਈ ਵੀ ਆ ਹਾਂ, ਤੁਹਾਨੂੰ ਸਟਿਫਨੈਸ ਵੱਧ ਲੱਗੂਗੀ ਆਮ ਨਾਲੋਂ।
Cervical ਦੇ ਵਿੱਚ।
ਜੇ ਤੁਸੀਂ ਥੋੜ੍ਹਾ ਤੁਰੋਗੇ ਤਾਂ ਇਹ ਲੱਗੂ ਵੀ ਹੱਥ ਭਾਰੀ ਹੋ ਗਏ। ਜਾਂ ਥੋੜੀ ਸੂਜਨ ਆ ਗਈ, ਜਾਂ ਤੁਸੀਂ ਕੋਈ ਰਿੰਗਸ ਪਾਈਆਂ ਹੋਈਆਂ ਨੇ, ਉਹ ਕੱਢਣੀਆਂ ਔਖੀਆਂ ਹੋ ਰਹੀਆਂ ਨੇ, ਹੱਥ ਤਾਂ ਸੁੰਨ ਹੋਏ ਰਹੇ ਨੇ, ਨਾਲ ਇਹ ਵੀ ਅਲਾਮਤਾਂ ਆ ਰਹੀਆਂ ਨੇ। It ਮੀਨ ਇੱਥੋਂ ਕੀ ਸਮਝਣਾ ਵੀ ਸਾਡੀ ਨਾਲ ਪਿੱਤ ਵੀ ਵੱਧ ਚੁੱਕੀ ਆ।
ਮਤਲਬ ਸਵੈਲਿੰਗ ਦੇ ਲੱਛਣ ਵੀ ਨੇ।
ਹਾਂ, ਵੀ ਵਾਤ ਤੇ ਪਿੱਤ ਦੋਵੇਂ ਦੂਸ਼ਿਤ ਹੋ ਗਈਆਂ। ਜਾਂ ਸਾਡੇ ਅੱਖਾਂ 'ਚ ਜਲਣ ਆਊਗੀ, ਮਹਿਸੂਸ ਹੋਊ, ਅੱਖਾਂ ਖੋਲਾਂਗੇ ਭਾਰੀ ਹੋਊਗਾ, ਕੋਈ ਚੀਜ਼ ਪੜਾਂਗੇ ਤਾਂ ਸਾਨੂੰ ਇਹ ਲੱਗੂਗਾ ਵੀ ਅੱਖਾਂ 'ਚੋਂ ਸੇਕ ਨਿਕਲਣ ਲੱਗ ਗਿਆ, ਭਾਰੀ ਤਾਂ ਹੋਏ ਗਈਆਂ ਵੀ ਨਾਲ ਯਾਰ ਥੋੜਾ ਸੇਕ ਵੀ ਨਿਕਲ ਰਿਹਾ ਤੇ ਦਿਮਾਗ ਨਹੀਂ ਲੱਗ ਰਿਹਾ ਚੀਜ਼ਾਂ ਦੇ ਵਿੱਚ।
ਕਨਸਟ੍ਰੇਸ਼ਨ ਨਹੀਂ ਬਣਦੀ।
ਕੰਸਟ੍ਰੇਸ਼ਨ ਨਹੀਂ ਬਣ ਸਕਦੀ। ਇਹ ਨਾਲ ਪਿੱਤ ਹੋ ਗਿਆ।
ਅੱਛਾ, ਜੇ ਹੁਣ ਕਫ ਹੋ ਗਈ ਨਾਲ?
ਜੇ ਕਫ ਹੋ ਗਈ ਤਾਂ ਤੁਹਾਨੂੰ ਸੁਸਤੀ ਵੱਧ ਪੈ ਜਾਣੀ ਹੈ ਨਾਲ। ਹਾਂ, ਸੁਸਤੀ ਵੱਧ ਪੈ ਜੂਗੀ, ਤੁਹਾਨੂੰ ਨੀਂਦ ਜ਼ਿਆਦਾ ਆਊਗੀ, ਜਾਂ ਤੁਹਾਨੂੰ ਇਹ ਲੱਗੂਗਾ ਵੀ ਕੰਨਾਂ ਦੇ ਵਿੱਚ ਥੋੜੀ ਡਿਸਟਰਬੈਂਸ ਹੋਣੀ ਸ਼ੁਰੂ ਹੋ ਗਈ ਆ, ਵੀ ਬੰਦਾ ਕੁਝ ਆਵਾਜ਼ਾਂ ਜਿਹੜੀਆਂ ਅਸੀਂ ਸੁਣਦੇ ਆ ਉਹ ਪ੍ਰੋਪਰ ਸਹੀ ਨਹੀਂ ਸੁਣਦੀਆਂ, ਤੁਹਾਨੂੰ ਦੁਬਾਰੇ ਕਹਿਣਾ ਪੈਂਦਾ ਹੈ ਕੀ ਕਿਹਾ। ਉਹ ਸੁਣਦਾ ਸਹੀ ਹੈ, ਸਾਨੂੰ ਇਹ ਲੱਗਦਾ ਵੀ ਸੁਣ ਰਿਹਾ ਸਹੀ, ਪਰ ਆਹ ਵੇਨਸ ਨੇ ਨਾ ਜਿਹੜੀਆਂ, ਇਹਨਾਂ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰਨ ਦਾ, ਫਿਰ ਟਿਨੀਟਸ ਤੱਕ ਪਹੁੰਚ ਜਾਂਦੀ ਹੈ ਕਹਾਣੀ, Cervical ਤੋਂ ਸ਼ੁਰੂ ਹੋ ਕੇ।
ਅੱਛਾ, ਇਹ ਹੁਣ Cervical ਦੇ ਨਾਲ ਵਾਯੂ ਦੇ ਨਾਲ ਕਫ
ਕਫ ਆ ਗਈ। ਹਾਂ, ਜਦੋਂ ਕਫ ਆ ਗਈ ਤਾਂ ਫਿਰ ਆਹ ਵੇਨਸ ਤੇ ਸਭ ਤੋਂ ਵੱਧ ਪ੍ਰਭਾਵ ਆ ਜਿਹੜਾ ਸਾਡਾ ਸੁਣਨ ਵਾਲੀ ਪ੍ਰਕਿਰਿਆ ਜਿਹੜੀ
ਉਹ ਪ੍ਰਭਾਵਿਤ ਹੋ।
ਹਾਂ, ਹੀਅਰਿੰਗ ਵੇਨਸ ਨੂੰ ਉਹਨੇ ਖਰਾਬ ਕਰ ਦੇਣਾ ਜੇ Cervical ਕਫ ਕਰਕੇ ਵਧਿਆ।
ਜੀ।
ਉਦਾਂ ਹੀ ਚੱਕਰ ਆਉਣਗੇ, ਕੰਸਟ੍ਰੇਸ਼ਨ ਚ ਦਰਦ।
ਅੱਛਾ, ਬਾਕੀ ਸਾਰੇ ਲੱਛਣ ਤਾਂ ਰਹਿਣਗੇ।
ਸਾਰੇ ਲੱਛਣ ਸੇਮ ਰਹਿਣਗੇ ਤੇ ਕੰਨਾਂ ਤੇ ਫਰਕ ਪੈਣਾ ਸ਼ੁਰੂ ਹੋ ਜਾਊਗਾ, ਜਾਂ ਸਿਰ ਦਰਦ ਬਹੁਤ ਰਹਿਣਾ ਸ਼ੁਰੂ ਹੋ ਜਾਊਗਾ, ਮਾਈਗ੍ਰੇਨ ਰਹਿਣਾ ਹੋ ਜਾਊਗਾ, ਜਾਂ ਨਾਲ ਸਾਈਨਸ ਸ਼ੁਰੂ ਹੋ ਜਾਊਗਾ, ਨੱਕ ਬੰਦ ਹੋਣਾ ਸ਼ੁਰੂ ਹੋ ਜਾਊਗਾ, ਜਾਂ ਬਹੁਤ ਛਿੱਕਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇਹ Cervical ਨਾਲ ਰਿਲੇਟਡ ਨੇ। ਜੇ ਕਫ ਵੱਧ ਗਈ ਤੁਹਾਨੂੰ, ਵਾਤ ਦੇ ਨਾਲ ਕਫ ਵੱਧ ਗਈ ਤੇ ਆਹ ਤੁਹਾਡੀਆਂ ਜਿਹੜੀਆਂ ਨਸਾਂ ਨੇ ਪ੍ਰਭਾਵਿਤ ਹੋ ਗਈਆਂ।
ਆਯੁਰਵੇਦ 'ਚ ਹੈ ਇਲਾਜ?
101% ਇਲਾਜ ਹੈ ਇਸ ਦਾ, ਚਾਹੇ ਉਹ ਵਾਤ ਨਾਲ ਆ, ਪਿੱਤ ਨਾਲ ਆ, ਕਫ ਨਾਲ।
ਇਹ ਮੰਨ ਲਓ ਵੀ ਬਹੁਤ ਤਕਲੀਫ 'ਚ ਆ ਬੰਦਾ Cervical ਦੇ ਨਾਲ, ਕਿੰਨੇ ਦਿਨਾਂ 'ਚ ਨਤੀਜੇ ਆਯੁਰਵੇਦ ਦੇ ਦਿੰਦਾ?
ਨਤੀਜੇ ਹਫਤੇ ਦੇ ਵਿੱਚ, ਹਫਤੇ ਤੋਂ ਕੀ 4 ਦਿਨ ਦੇ ਵਿੱਚ ਨਤੀਜੇ ਆਉਂਦੇ ਨੇ Cervical ਦੇ। ਇੰਨੀ ਵਧੀਆ ਔਸ਼ਧੀਆਂ ਨੇ, ਕਿਉਂਕਿ ਦੇਖੋ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਵਾਤ ਨਾਲ ਆ ਰੋਗ, ਪਿੱਤ ਨਾਲ ਆ, ਜਾਂ ਕੱਲੀ ਵਾਤ ਆ, ਜਾਂ ਪਿੱਤ ਨਾਲ ਕਫ ਵੀ ਵਧੀ ਹੋਈ ਆ ਤੇ ਵਾਤ ਨਾਲ ਕਫ ਵਧੀ ਹੋਈ ਆ, ਵਾਤ ਨਾਲ, ਤਾਂ ਤੁਸੀਂ ਜਿਹੜਾ ਦੋਸ਼ ਮੇਨ ਦੋਸ਼ ਆ, ਵਾਤ ਤਾਂ ਹੈ ਹੀ ਹੈ, ਉਹਨੂੰ ਸ਼ਮਨ ਕਰਨ ਦੇ ਨਾਲ ਨਾਲ ਅਨੁਪਾਨ ਚੇਂਜ ਕਰ ਦੇਣਾ ਵਿਅਕਤੀ ਦਾ, ਉਹਦਾ ਖਾਦ ਪਦਾਰਥ ਚੇਂਜ ਕਰ ਦੇਣੇ ਨੇ, ਨਾਲ ਤੁਸੀਂ ਉਦਾਂ ਦੀ ਔਸ਼ਧੀ ਦੇ ਦੇਣੀ ਆ ਵੀ ਠੰਡੀ ਵੀ ਹੋਵੇ, ਵਾਯੂ ਨੂੰ ਨਾ ਵਧਾਵੇ। ਤਾਂ ਨਤੀਜਾ ਮਤਲਬ ਇੰਜੈਕਸ਼ਨ ਨਾਲੋਂ ਪਹਿਲਾਂ ਨਤੀਜੇ ਆਉਂਦੇ ਨੇ ਕੋਈ ਪੇਨ ਕਿਲਰ ਖਾਣ ਦੀ ਲੋੜ ਨਹੀਂ ਪੈਣੀ, ਕਿਉਂਕਿ ਸਾਰਾ ਖੇਲ ਹੀ ਦੋਸ਼ਾਂ ਦਾ।
ਆਯੁਰਵੇਦ ਦੇ ਵਿੱਚ। ਹੂੰ ਹੂੰ
ਜਦੋਂ ਅਸੀਂ ਇਦਾਂ ਸੋਚ ਕੇ ਕੰਮ ਕਰਦੇ ਹਾਂ ਵੀ ਯਾਰ ਪ੍ਰਕਿਰਤੀ ਨੂੰ ਠੀਕ ਕਰਨਾ, ਦੇਖੋ ਤਿੰਨ ਦੋਸ਼ ਨੇ, ਪੰਜ ਮਹਾਭੂਤ ਨੇ, ਤੇ ਸਾਡੇ ਆ ਬਾਕੀ ਜਿਹੜਾ ਜਲ, ਵਾਯੂ, ਅਗਨ, ਆਕਾਸ਼, ਪ੍ਰਿਥਵੀ ਤੱਤ ਨੇ ਪੰਜ। ਜਦੋਂ ਅਸੀਂ ਇਹ ਸੋਚਦੇ ਹਾਂ ਵੀ ਕਿਹੜਾ ਤੱਤ ਵੱਧ ਘਟ ਗਿਆ, ਕਿਹੜਾ ਦੋਸ਼ ਵੱਧ ਘਟ ਗਿਆ, ਉਹਨੂੰ ਜਦੋਂ ਅਸੀਂ ਸਮਿਅਕ ਕਰ ਦਿੰਦੇ ਹਾਂ, ਸੀਕੁਐਂਸ ਜਦੋਂ ਉਹਦੀ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਮੇਰਾ ਖਿਆਲ ਆ ਦੂਜੇ ਤੀਜੇ ਦਿਨ ਮਰੀਜ਼ ਕਹਿੰਦਾ ਯਾਰ ਮੈਨੂੰ ਬਹੁਤ ਆਰਾਮ ਆ, ਥੋੜਾ ਨਹੀਂ ਬਹੁਤ ਆਰਾਮ।
ਬੈਲੈਂਸ ਕਰ ਲੈਂਦੇ, ਹੂੰ ਹੂੰ ਚਲੋ ਮੈਂ ਕਹਿੰਦਾ ਇੱਕ ਛੋਟਾ ਜਿਹਾ ਜੇ ਨੁਸਖਾ ਵੀ ਤੁਸੀਂ ਇਹਦੇ ਲਈ ਘਰੇਲੂ ਦੱਸ ਦਿਓ, ਉਹ ਤੋਂ ਬਾਅਦ ਆਪਾਂ ਅੱਗੇ ਲਈਏ। ਹਾਂਜੀ।
ਦੇਖੋ Cervical ਲਈ ਮੈਂ ਬਹੁਤ ਵਾਰੀ ਵਧੀਆ ਨੁਸਖੇ ਵੀ ਦੱਸੇ ਨੇ, ਸਾਰੇ ਤਰ੍ਹਾਂ ਦੇ ਨੁਸਖੇ ਦੱਸਦੇ ਆ, ਤੇ ਜਿਹੜਾ ਅੱਜ ਆ ਇਹ ਨਿਵੇਕਲਾ ਜਿਹਾ ਨੁਸਖਾ ਮੈਂ ਦੱਸੂਗਾ ਇੱਕ। ਅਸ਼ਵਗੰਧਾ ਲੈ ਲੈਣੀ ਆ 50 ਗ੍ਰਾਮ, ਤੇ ਨਾਲ ਆਪਾਂ ਨੇ ਅਕਰਕਰਾ ਇਰਾਨੀ ਲੈ ਲੈਣਾ 10 ਗ੍ਰਾਮ, 10 ਗ੍ਰਾਮ ਲੈ ਲੈਣੀਆਂ ਨੇ ਮਿੱਠੀਆਂ ਸਰਿੰਜਾਂ, 10 ਗ੍ਰਾਮ ਲੈ ਲੈਣੀ ਆ ਛੋਟੀ ਇਲਾਇਚੀ, 10 ਗ੍ਰਾਮ ਲੈ ਲੈਣੀ ਆ ਸੁੰਡ। ਸਾਰੀਆਂ ਚੀਜ਼ਾਂ ਨੂੰ ਬਾਰੀਕ ਕਰਕੇ ਇਹਦੇ 'ਚ ਬਰਾਬਰ ਮਿਸ਼ਰੀ ਮਿਲਾ ਲਓ। ਮਿਸ਼ਰੀ ਮਿਲਾਉਣ ਤੋਂ ਬਾਅਦ ਤੁਸੀਂ ਨੇ ਇਹਦਾ ਇੱਕ ਇੱਕ ਚਮਚ ਸਵੇਰੇ ਸ਼ਾਮ ਸੇਵਨ ਕਰਨਾ ਸ਼ੁਰੂ ਕਰ ਦੇਣਾ। ਜੇ ਤੁਹਾਡੀ ਪਿੱਤ ਵਧੀ ਹੋਈ ਹੈ, ਜਿਹੜੇ ਮੈਂ ਲੱਛਣ ਦੱਸੇ ਨੇ, ਤਾਂ ਇਹਨੂੰ ਤਾਜ਼ੇ ਪਾਣੀ ਨਾਲ ਜਾਂ ਦੁੱਧ ਨੂੰ ਉਬਾਲ ਕੇ ਫੈਂਟ ਕੇ ਠੰਡਾ ਕਰਕੇ ਉਹਦੇ ਨਾਲ ਲੈਣਾ ਸ਼ੁਰੂ ਕਰ ਦੇਣਾ ਤੁਸੀਂ ਨੇ। ਤੇ ਨਾਲ ਇਹਦੇ ਸਾਨੂੰ ਇੱਕ ਲੈਣੀ ਪਊਗੀ ਗੁਦੰਤੀ ਭਸਮ। ਗੁਦੰਤੀ ਭਸਮ ਅਸੀਂ ਨੇ 500 mg ਰੋਜ਼ ਲੈਣੀ ਹੈ ਸ਼ਹਿਦ ਚ ਮਿਲਾ ਕੇ, ਜੇ ਕਫ ਵਧੀ ਹੋਈ ਆ।
ਜੀ।
ਜੇ ਪਿੱਤ ਵਧੀ ਹੋਈ ਆ ਤਾਂ ਉਹਨੂੰ ਦੇਸੀ ਘੀ ਚ ਮਿਲਾ ਕੇ ਲੈ ਲਓ, ਤੁਹਾਨੂੰ 3 ਦਿਨਾਂ ਚ Cervical ਤੋਂ ਆਰਾਮ ਮਿਲਣਾ ਸ਼ੁਰੂ ਹੋ ਜਾਊਗਾ। ਫਿਰ ਇਹਨੂੰ 10-20 ਦਿਨ ਮਹੀਨਾ ਖਾ ਲਓ। ਤੁਸੀਂ ਜਦੋਂ ਖਾਓਗੇ ਤੁਸੀਂ ਕਹੋਗੇ ਵਾਹ ਜੀ ਵੈਦ ਜੀ, ਇੱਥੇ ਤੁਸੀਂ ਆਯੁਰਵੇਦ ਦਾ ਨਿਚੋੜ ਕੱਢ ਕੇ ਦੱਸਿਆ, ਇਹਨੂੰ ਵਰਤੋ ਤੇ Cervical ਤੋਂ ਛੁਟਕਾਰਾ।
ਧੰਨਵਾਦ ਜੀ।